ਚੰਗਾ ਮੰਮੀ, ਮੈਂ ਫੇਰ ਚੱਲਿਆ ਤਰੀਕੇ, ਤੂੰ ਏਦਾਂ ਕਰੀ ਬੂਆ ਮਾਰ ਲਈ, ਇਹ ਮੰਗਣ ਦਾ ਲੱਗਦਾ ਨਹੀਂ ਪਤਾ, ਝੱਟ ਆ ਜਾਂਦੇ ਆ।
ਨਹੀਂ ਤੇ ਚੱਲਿਆ ਤਾਂ ਹੈਗਾ ਵਾ, ਤੇ ਵਾਪਸ ਕਦੋਂ ਆਏਗਾ? ਡੰਗਰਾਂ ਨੂੰ ਪੱਠਾ ਦੱਥਾ ਵੀ ਪਾਉਣਾ ਵਾ, ਮੇਥੋਂ ਨਹੀਂ ਉਹ ਪੈਣਾ, ਮੇਰੇ ਤੇ ਗੋਡੇ ਦਰਦ ਕਰਦੇ ਆ, ਅਗਰ ਮਗਰ ਕਿਤੇ ਡਿੱਗ ਗਈ ਤੇ ਮੈਨੂੰ ਚੁੱਕਣਾ ਕਿੰਨੇ ਆ?
ਉਹ ਤੇਰੀ ਮੈਂ ਗੱਲ ਮੰਨਦਾ, ਗੋਡੇ ਉਸਦੇ ਆ, ਉੱਥੇ ਗਿਆ ਟਾਈਮ ਲੱਗ ਜਾਂਦਾ ਵਾ, ਕੋਰਟ ਕਚਹਿਰੀ ਦੇ ਕੰਮ ਆ, ਤੈਨੂੰ ਪਤਾ ਵੀ ਆ, ਉੱਥੇ ਜਾਏ ਬਹੁਤ ਟਾਈਮ ਲੱਗਦਾ ਵਾ, ਕਈ ਸੌ ਕਾਗਜ਼ ਇਕੱਠੇ ਕਰਨੇ ਪੈਂਦੇ ਆ। ਮੈਂ ਪਾਣੀ ਪੂਣੀ ਡਾਹਤਾ ਕਰੀ ਤੇ ਪੱਠੇ ਪਾਤੇ ਆ, ਹੋ ਸਕਿਆ ਦੁਪਹਿਰੇ ਕਿ ਨਾ ਪਾਣੀ ਡਾਹ ਦੀ ਡੰਗਰਾਂ ਨੂੰ।
ਭਰਾਵਾ ਡਾ ਦੂੰਗੀ ਪਾਣੀ, ਤੂੰ ਵੀ ਕੋਈ ਨਾ ਕੋਈ ਨਵਾਂ ਜੱਬ ਛੇੜ ਕੇ ਤੇ ਬੈਠਾ ਰਹਿਣਾ ਵਾ।
ਚੱਲ ਠੀਕ ਆ, ਉੱਠ ਹੁਣ ਬੂਹਾ ਮਾਰ ਲਾ, ਮੈਂ ਚੱਲਾ ਹੀ।
ਇੱਕ ਇੱਕ ਤੇ ਮੈਨੂੰ ਮੁੰਡੇ ਨੇ ਬੜਾ ਸਤਾਇਆ ਵਾ, ਪਹਿਲੋਂ ਆਂਦਾ ਸੀ ਮੇਰੇ ਗਲੋਂ ਨਹੀਂ ਲੱਥਦੀ, ਤੇ ਜੇ ਹੁਣ ਗਲੋਂ ਲੱਥੀ ਆ ਤੇ ਹੁਣ ਇਹ ਉਹਦੇ ਪਿੱਛੇ ਹੱਥ ਧੋ ਕੇ ਪੈ ਗਿਆ। ਦੱਸ ਇਹਨੇ ਕੀ ਹੁਣ ਉਹਦੇ ਕੋਲ ਚੜੇਲ ਕੋ ਕਰਾਉਣਾ ਵਾ? ਮੈਨੂੰ ਤੇ ਮਾਸਾ ਚੰਗੀ ਨਹੀਂ ਲੱਗਦੀ, ਇਹ ਤਾਂ ਕਿਤੇ ਬਲਾ ਸਾਡੇ ਗਲ ਪਈ ਆ, ਪਤਾ ਨਹੀਂ ਸਾਡਾ ਖਹਿੜਾ ਕਦੋਂ ਛੁੱਟਣਾ ਇਹ ਤੋਂ।
ਪੰਮੋ ਤੂੰ ਤਿਆਰ ਹੋ ਕੇ ਪੁੱਤ ਬੈਠੀ ਆ, ਬੱਸ ਲੰਘ ਜਾਣੀ ਕੋਈ ਤੇਰੀ ਤਰੀਕ ਅੱਜ ਕੋਰਟ 'ਚ ਜਾਣਾ ਨੀ ਗਾ ਤੂੰ?
ਮੰਮੀ, ਮੈਂ ਨਹੀਂ ਜਾਣਾ ਕੋਰਟ 'ਚ, ਮੇਰਾ ਨਹੀਂ ਹੌਸਲਾ ਪੈਂਦਾ ਉੱਥੇ ਜਾਣ ਦਾ, ਮੈਨੂੰ ਤੇ ਡਰ ਜਿਹਾ ਹੀ ਲੱਗੀ ਜਾਂਦਾ ਵਾ। ਜਦੋਂ ਜੇ ਮੇਰੀ ਕੁੜੀ ਨਾਲ ਹੋਈ ਨਾ ਤੇ ਉਹਨਾਂ ਨੇ ਮੇਰੇ ਤੋਂ ਮੇਰੀ ਕੁੜੀ ਖੋਹ ਲੈਣੀ ਆ, ਤੇ ਇਹਨੂੰ ਤੇ ਨਿਆਣੀ ਨੂੰ ਉੱਥੇ ਸਾਹਮਣੇ ਕਰਨਾ ਹੀ ਪੈਣਾ ਵਾ। ਸੌ ਅਗਲਿਆਂ ਨੇ ਸਵਾਲ ਜਵਾਬ ਕਰਨੇ ਉੱਥੇ, ਤੇ ਮੈਂ ਉੱਥੇ ਕੀ ਜਵਾਬ ਦਊਂਗੀ?
ਸੋਚ ਲੈ ਫਿਰ ਪੁੱਤ, ਆਪਣੇ ਮਨ ਨਾਲ ਵਿਚਾਰ ਕਰ ਲਾ, ਇਹ ਨਾ ਫਿਰ ਹੋਰ ਕਿਸੇ ਪਾਸੇ ਉਹ ਤੁਰ ਪੈਣ, ਉਹ ਆਪ ਗ- ਸਾਡੇ ਤੇ ਉਲਟਾ ਕੇਸ ਕਰ ਦੇਣ ਤੇ ਅਸੀਂ ਫੇਰ ਮਾਵਾਂ ਧੀਆਂ ਤੁਰੀਆਂ ਫਿਰੀਏ।
ਮੰਮੀ, ਗੱਲ ਤੇ ਤੁਹਾਡੀ ਠੀਕ ਆ, ਪਰ ਮੈਂ ਨਹੀਂ ਉਹ ਕੋਰਟ ਦੇ ਵਿੱਚ ਜਾਣਾ, ਜੋ ਹੁੰਦਾ ਵਾ ਨਾ ਵੇਖੀ ਜਾਵੇ ਜਾਊਗੀ। ਮੈਨੂੰ ਤੇ ਇਹੋ ਹੀ ਡਰ ਲੱਗੀ ਜਾਂਦਾ ਕਿ ਜੇ ਉਹਨਾਂ ਨੇ ਮੇਰੇ ਕੋਲ ਮੇਰੀ ਕੁੜੀ ਖੋਲੀ ਨਾ, ਮੈਂ ਤੇ ਹੈ ਵੀ ਇਹਦੇ ਆਸਰੇ ਉੱਡੀ ਫਿਰਦੀ ਆ, ਮੈਨੂੰ ਤੇ ਬਹੁਤ ਡਰ ਲੱਗਦਾ ਵਾ। ਕੋਰਟਾਂ ਕਚਹਿਰੀਆਂ ਦੇ ਵਿੱਚ ਨਾ ਮੇਰਾ ਜਾਨ ਨੂੰ ਜੀ ਨਹੀਂ ਕਰਦਾ।
ਚੱਲ ਫਿਰ ਪੁੱਤ ਸੋਚ ਲੈ ਫਿਰ, ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਕਰ ਲੈ ਫਿਰ।
ਮੰਮੀ, ਸੋਚਣਾ ਸਾਚਣਾ ਕੀ ਆ, ਮੇਰੇ ਦਿਮਾਗ 'ਚ ਇੱਕ ਗੱਲ ਆਉਣ ਡਈ ਆ, ਮੈਂ ਤੇ ਆਨੀ ਆ ਵੀ ਅਸੀਂ ਉਦਾਂ ਕਰ ਲਈਏ, ਉਹਨਾਂ ਦੇ ਕੋਲ ਜਾਈਏ ਤੇ ਉਹਨਾਂ ਦੇ ਨਾਲ ਗੱਲਬਾਤ ਕਰੀਏ।
ਹੁਣ ਫੇਰ ਉਹਨਾਂ ਵੱਲ ਜਾਈਏ, ਮੂੰਹੋਂ ਸਿਰੋਂ ਕੁੰਦੇ ਨੇ ਕਿ ਕਹਿਰਾਂ ਦੀ ਸਾਡੀ ਉਹ ਬੇਇੱਜ਼ਤੀ ਕਰਦੇ ਆ।
ਮੰਮੀ, ਬੇਇੱਜ਼ਤੀ ਤੇ ਕਰਦੇ ਆ, ਚੱਲ ਜੇ ਚਾਰ ਗੱਲਾਂ ਸੁਣ ਵੀ ਲਵਾਂਗੇ ਨਾ ਤੇ ਕੁਛ ਨਹੀਂ ਹੁੰਦਾ, ਇਹਦੇ ਵਿੱਚ ਆਪਣਾ ਹੀ ਫਾਇਦਾ ਵਾ, ਤੇ ਜੇ ਅਸੀਂ ਉਹਨਾਂ ਦੀਆਂ ਗੱਲਾਂ ਨਾ ਸੁਣੀਆਂ ਨਾ ਤੇ ਨੁਕਸਾਨ ਵੀ ਸਾਡਾ ਹੀ ਆ।
ਉਹ ਕਿਹੜੀ ਇਹ ਤੂੰ ਗੱਲ ਸੋਚੀ ਜਿਹ ਚ ਸਾਡਾ ਫਾਇਦਾ ਵਾ?
ਮੰਮੀ, ਗੱਲ ਤੇ ਬੜੀ ਵਧੀਆ ਵਾ, ਬਸ ਉਹਨਾਂ ਦੇ ਮਨ ਚ ਆਉਣ ਦੀ ਗੱਲ ਵਾ। ਇਹ ਤੇ ਹੁਣ ਮੈਂ ਨਾ ਉੱਥੇ ਜਾ ਕੇ ਤੁਹਾਨੂੰ ਦੱਸੂਗੀ, ਤੇ ਜੇ ਤੁਸੀਂ ਸੁਣਨਾ ਚਾਹੁੰਦੇ ਹੀ ਹੋ ਨਾ ਤੇ ਫਿਰ ਸੁਣੋ। ਮੈਂ ਚਾਹੁੰਦੀ ਆ ਵੀ ਅਸੀਂ ਨਾ।
ਮੈਂ ਤੇ ਮੰਮੀ ਇਦਾਂ ਹੀ ਆਨੀ ਆ।
ਵੀ ਚੱਲ ਹੋ ਆਉਂਦੇ ਆ, ਮੰਨਣਗੇ ਠੀਕ ਵਾ, ਨਾ ਮੰਨਣਗੇ ਤੇ ਫਿਰ ਭੱਜਦੇ ਰਵਾਨ ਦੋਵਾਂ ਨੂੰ ਇੱਕੋ ਜਿਹੀ ਆ।
ਹਾਂ, ਮੈਂ ਨਹੀਂ ਫਿਰ ਟਾਈਮ ਨਾ ਪਾਈਏ, ਚੱਲ ਹੋ ਆਈਏ ਜਾ ਕੇ।
ਚੱਲ ਉੱਠ।
ਹਾਂ, ਆ ਗਿਆ ਪੁੱਤ?
ਆ ਗਿਆ ਮੰਮੀ, ਆ ਗਿਆ।
ਲਿਆਵਾਂ ਪਾਣੀ?
ਲਿਆਓ ਪਾਣੀ, ਗਰਮੀ ਬਹੁਤ ਜ਼ਿਆਦਾ ਤੇ ਗਰਮੀ ਨੇ ਨਾ ਫੜ ਕੇ ਹੱਥ ਹੀ ਕਰਾਤੀ, ਭੁੱਜ ਹੀ ਗਿਆ ਮੈਂ ਤੇ। ਓਹੋ ਹੋ ਹੋ ਹੋ, ਇੰਨੀ ਗਰਮੀ, ਮੈਂ ਤੇ ਇੱਕੋ ਨਹੀਂ ਧਰਨਾ ਗਿਆ ਤੇ ਨਾ ਧੂੰ ਨਿਕਲ ਗਿਆ ਵਾ ਉੱਤੋਂ ਇੰਨੀ ਗਰਮੀ, ਜੇ ਤਿੰਨ ਚਾਰ ਤੇ ਗਰਮੀ ਚ ਹੋਰ ਪੈ ਗਈ ਨਾ, ਮੇਰਾ ਤਾਂ ਮਰਨ ਹੋ ਜਾਊਗਾ। ਬਹੁਤ ਅੱਗ ਵਰਨ ਡਈ ਬਾਹਰ ਪਤਾ ਲਿਆ ਮੰਮੀ ਪਾਣੀ ਗਾ।
ਨਾ ਮੇਰੀ ਗੱਲ ਸੁਣ, ਹੁਣ ਸੰਡੇ ਵਾਂਗੂ ਸੂਕਣ ਡਿਆ ਵਾ, ਪਹਿਲਾਂ ਗਲ 'ਚ ਸਿਆਪਾ ਵੀ ਤੂੰ ਆਪ ਹੀ ਪਾਇਆ, ਤੂੰ ਤਾਂ ਮਰਿਆ ਸੱਪ ਗਲੋਂ ਲਾਇਆ ਲਾਇਆ ਦੋਹਰੇ ਪਾ ਕੇ ਬਹਿ ਗਿਆ। ਤੈਨੂੰ ਸੱਦਾ ਘੱਲਿਆ ਸੀ ਕਹਿੰਦੇ ਤੇ ਮਗਰ ਜਾ।
ਉਹ ਸੱਦਾ ਮਾਤਾ ਕਿੰਨੇ ਘੜਨਾ ਮੈਨੂੰ ਮੈਨੂੰ ਕੀ ਪਤਾ ਹੈ ਕੁੜੀ ਮੇਰੀ ਮਿਲ ਪਣੀ ਬਾਅਦ ਚ, ਮੈਂ ਤਦ ਪਾਇਆ ਕੁੜੀ ਕਰਕੇ, ਮੈਂ ਇਹਨੂੰ ਕੀ ਜਾਣਦਾ ਵਾਂ, ਮੈਂ ਤੁਹਾਨੂੰ ਲਾਹਤਾ ਕਰਾਂ ਆਪਣੀ ਜ਼ਿੰਦਗੀ ਚੋਂ।
ਤੇ ਸਤਿਆ ਬਾਹਰੋਂ ਆਇਆ, ਗਲ ਤੂੰ ਹੁਣ ਮੇਰੇ ਪਈ ਜਾਨਾ। ਬਾਕੀ ਗੱਲਾਂ ਛੱਡ, ਪਹਿਲਾਂ ਮੈਨੂੰ ਇਹ ਦੱਸ ਵੀ ਉੱਥੇ ਹੋਇਆ ਕੀ ਜਿੱਥੇ ਗਿਆ ਸੀ?
ਹੁਣ ਆ ਗਈ ਮੰਮੀ, ਉਹ ਮਾਂ ਧੀ ਉੱਥੇ ਪਹੁੰਚੀ ਨਹੀਂ ਆ, ਮੇਰੀ ਸਾਰੀ ਦਿਹਾੜੀ ਨਾ ਖਰਾਬ ਕਰਤੀ ਆ, ਸਾਮਾ ਤਾਂ ਉੱਥੇ ਮੈਂ ਸ਼ਦਾਈਓਂ ਬੈਠਾ ਰਿਹਾ ਵਾਂ।
ਨਹੀਂ, ਉਹ ਹੁਣ ਉਹਨੂੰ ਕਿਸੇ ਦਾ ਡਰ ਡੁੱਕਰ ਨਹੀਂ ਹੈਗਾ, ਉਹਨੇ ਕਿੱਥੋਂ ਹਾਜ਼ਰ ਹੋਣਾ ਸੀਗਾ? ਉਹਦੇ ਤਾਂ ਹੁਣ ਰੱਸੇ ਖੁੱਲੇ ਆ, ਜਿੱਧਰ ਨੂੰ ਮਰਜ਼ੀ ਜਾਂਦੀ ਆਉਂਦੀ, ਨਾਲੇ ਉਹ ਕੋ- ਕੋਰਟ ਕਚਹਿਰੀਆਂ ਤੋਂ ਡਰਦੀ ਨਹੀਂ ਹੋਣਾ। ਉਹ ਅਗਲੀ ਉਦੋਂ ਵੀ ਕਹਿ ਗਈ ਵੀ ਮੈਨੂੰ ਨਹੀਂ ਕਿਸੇ ਗੱਲ ਦਾ ਖਤਰਾ।
ਉਹ ਨਹੀਂ ਨਾ ਡਰਦੀ ਮੰਮੀ, ਡਰਾ ਕੇ ਛੱਡੂਗਾ। ਉਹਦੇ ਮਨ 'ਚ ਵਸਿਆ ਜਿਹੜਾ ਵੀ ਕੁੜੀ ਨਹੀਂ ਲੈ ਸਕਦਾ ਕੰਮ ਆ, ਕੁੜੀ ਮੈਂ ਲੈ ਕੇ ਛੱਡੂ ਹਰ ਹਾਲਤ, ਜੋ ਮੈਨੂੰ ਮਰਜ਼ੀ ਹੋ ਜੇ, ਭਾਵੇਂ ਮੈਨੂੰ ਆਪਣੀ ਜ਼ਮੀਨਾਂ ਵਿੱਚ ਨਹੀਂ ਪਵੇ। ਜ਼ਮੀਨ ਵੇਚ ਕੇ ਮਾਤਾ ਉੱਤੇ ਲਾ ਦੂ ਦੇ ਮੈਂ, ਕੁੜੀ ਨਹੀਂ ਉੱਥੇ ਰਹਿਣ ਦੇਣੀ, ਕੁੜੀ ਦੀ ਇੱਥੇ ਰਹੂ ਗਾਮੇ ਕੋਲ ਹੀ, ਇੱਥੇ ਪਾਲਣ ਪੋਸ਼ਣ ਕਰੂਦਾ ਮੈਂ ਵਧੀਆ।
ਵੇ ਮੈਂ ਕੀ ਕਰ ਸਕਦੀ ਆ, ਜੇ ਤੂੰ ਆਨਾ ਵਾ ਨਾ ਵੀ ਮੈਂ ਨਹੀਂ ਰਹਿਣ ਦੇਣੀ, ਤੇ ਜਿੱਦੀ ਉਹ ਵੀ ਬੜੀ ਹੈਗੀ, ਉਹ ਵੀ ਤੈਨੂੰ ਪਤਾ ਉਹ ਕਿਹੜੀ ਕਿਸੇ ਦੀ ਮਨ ਦੀ ਸੁਣਦੀ ਆ। ਵੀ ਅੱਜ ਕੱਲ ਉਹਦੀ ਹਵਾ ਹੋਰ ਹੋਈ ਆ।
ਕੋਈ ਗੱਲ ਨਹੀਂ, ਹੋਈ ਹਵਾ ਨਾ ਤੇ ਰਵੇ, ਕੋਈ ਗੱਲ ਨਹੀਂ। ਅਗਲੀ ਤਰੀਕੇ ਨਾ ਨਾ ਗਈ, ਇੱਕ ਤਰਫਾ ਕੇਸ ਹੋਏ ਨਾ, ਕੇਸ ਸਾਡੇ ਹੱਥ 'ਚ ਹੋਏ ਨਾ ਵਾ ਤੇ ਕੁੜੀ ਸਾਨੂੰ ਮਿਲਣੀ ਬਾਅਦ 'ਚ, ਉਹਨੇ ਕੇਸ ਹਾਰ ਜਾਣਾ, ਮੈਂ ਮੁੜ ਕੇ ਵੇਖੀ।
ਵੇ ਕੋਈ ਹੋਰ ਨਾ ਨਵਾਂ ਜੱਬ ਛੇੜ ਲਈ, ਮੈਨੂੰ ਤੇ ਇਹੋ ਟੈਨਸ਼ਨ ਤੇਰੀ ਖਾਈ ਜਾਂਦੀ ਆ।
ਉਹ ਕੁੱਖ ਨਹੀਂ ਜੱਬ ਸਿਰਦਾ, ਹੱਕ ਲੈਣ ਲਈ ਨੀ ਮੰਮੀ ਤੁਰਨਾ ਪੈਂਦਾ ਘਰੋਂ, ਏਦਾਂ ਹੱਕ ਨਹੀਂ ਮਿਲਦੇ ਘਰ ਬੈਠਿਆਂ। ਬਥੇਰਾ ਚਿਰ ਵੇਖ ਲਿਆ ਕੋ ਬਹਿ ਬਹਿ ਕੇ, ਹੁਣ ਨਹੀਂ ਗੱਲ ਬਣਦੀ ਏਦਾਂ।
ਵੇ ਮੈਂ ਤੇ ਕਹਿੰਨੀ ਆ ਜਿੱਦਾਂ ਤੂੰ ਕਹਿਣਾ ਨਾ ਉਦਾਂ ਹੀ ਹੋਵੇ, ਪਰ ਅੱਜ ਕੱਲ ਬੁੱਢੀਆਂ ਦੀ ਸੁਣਵਾਈ ਜ਼ਿਆਦਾ ਵਾ ਕੋਰਟ ਕਚਹਿਰੀਆਂ ਦੇ ਵਿੱਚ ਤੇ ਬੰਦਿਆਂ ਦੀ ਸੁਣਵਾਈ ਨਹੀਂ ਹੈਗੀ।
ਉਹ ਸੁਣਵਾਈ ਮਾਤਾ ਜਿਹਦੀ ਮਰਜ਼ੀ ਹੋਵੇ, ਕੇਸ ਮੈਂ ਲੜੂੰਗਾ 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 ਵੀ ਤੇ ਜਿੱਤੂਗਾ ਮੈਂ ਵੇਖੀ।
ਵੇ ਤੂੰ ਭੱਜਾ ਤੇ ਬੜਾ ਫਿਰਨ ਡਿਆ ਵਾਂ, ਤੇ ਜੇ ਉਹ ਕੁੜੀ ਨੂੰ ਲੈ ਕੇ ਕਿਤੇ ਹੋਰ ਚੱਲ ਗਈ ਤੇ ਫੇਰ ਅਸੀਂ ਕੀ ਕਰ ਲਾਂਗੇ?
ਉਹ ਮਾਤਾ ਕਿਤੇ ਨੀ ਚੱਲ ਚਲੀ, ਅੱਜ ਕੱਲ ਬੜੇ ਪ੍ਰੂਫ ਆ ਬੰਦੇ ਦੇ, ਕਿਤੇ ਨਹੀਂ ਭੱਜ ਸਕਦਾ। ਆਧਾਰ ਕਾਰਡ ਵਾ, ਜਿੱਥੇ ਬੰਦਾ ਆਪਣੇ ਪਤਾਲ ਚ ਵੜ ਜੇ ਲੱਭ ਲੈਂਦਾ ਵਾ ਮਹਿਕਮਾ ਸਾਰਾ ਹੀ, ਕਿਤੇ ਨਹੀਂ ਜਾ ਸਕਦੀ ਉਹ।
ਮੰਮੀ ਆ ਤੇ ਗਈਆਂ ਵਾ, ਘਰ ਵੀ ਟੱਕਰ ਜੇ ਉਹ ਤੇ ਹੁਣ ਫੇਰ ਹੀ ਉਹ ਗ-
ਘਰੇ ਹੋਣੇ ਉਹਨਾਂ, ਹੋਰ ਕਿੱਥੇ ਜਾਣਾ ਵਾ?
ਉਹ ਤੇ ਘਰੇ ਹੋਊਗੀ ਬੁੱਢੜੀ, ਮੈਨੂੰ ਉਹਦੀ ਫਿਕਰ ਵਾ।
ਉਹ ਵੀ ਘਰੇ ਹੀ ਹੋਣਾ ਵਾ ਕਿ ਇਸ ਵੇਲੇ।
ਮੈਂ ਮੈਂ ਤੇ ਆਨੀ ਵੀ ਚੱਲ ਟੱਕਰ ਜਾਣ ਤੇ ਗੱਲ ਨਿਬੜ ਜੇ, ਪਤਾ ਲੱਗ ਜੂ, ਹੰਨੇ ਬੰਨੇ ਹੋ ਜੂਗੀ ਗੱਲ।
ਕੋਈ ਨੀ ਲੱਗੂ ਕਿਸੇ ਪਾਸੇ ਅੱਜ ਕੱਲ।
ਖੁੱਲਾ ਹੀ ਆ ਗੇਟ, ਸਿੱਧੇ ਹੀ ਚੱਲ ਜਾਂਦੇ ਆ, ਡਾਂਗ ਨਹੀਂ ਮਾਰ ਦਿੰਦੇ ਹਨ।
ਚੁੱਪ ਕਰ ਵੇ, ਮੈਨੂੰ ਲੱਗਦਾ ਕੋਈ ਆਉਣ ਡਿਆ ਵਾ।
ਨਾ ਇੱਥੇ ਆਉਂਦਾ ਤੇਰਾ ਬੜਾ ਟਾਈਮ ਲੱਗਾ, ਉੱਥੇ ਕਚਹਿਰੀ ਨਹੀਂ ਪਹੁੰਚੀ, ਉੱਥੇ ਮੈਂ ਸਦਾਈਆਂ ਤੇਰੀ ਵੇਟ ਕਰਦਾ ਰਿਹਾ, ਸ਼ਾਮਾਂ ਪੈ ਗਈਆਂ ਮੈਨੂੰ ਉੱਥੇ।
ਮੈਂ ਕਿਹਾ ਕੋਰਟ ਕਚਹਿਰੀਆਂ ਦੇ ਵਿੱਚ ਕੀ ਰੱਖਿਆ ਵਾ, ਮੈਂ ਤੇ ਆਨੀ ਆ ਕਿ ਜਿਹੜੀ ਗੱਲ ਮੂੰਹ ਨਾ ਹੋ ਜੇ ਨਾ, ਉਹੋ ਹੀ ਚੰਗੀ ਆ।
ਇੱਧਰ ਆ ਮੇਰਾ ਪੁੱਤ, ਮੈਨੂੰ ਤਾਂ ਠੰਡ ਪੈ ਗਈ। Gurnam, ਕੁੜੀ ਤੇ ਵੇ ਤੇਰੇ ਵਰਗੀ ਆ ਸੇਮ ਹੀ।
ਹੂੰ। ਲੈ ਮਾਤਾ, ਮੇਰੀ ਕੁੜੀ ਤੇ ਮੇਰੇ ਕੀ ਹੋਣੀ ਆ।
ਹੋਰ ਪੁੱਤ ਠੀਕ ਆ? ਮੈਂ ਦਾਦੀ ਆ ਪੁੱਤ ਤੇਰੀ।
ਤੁਸੀਂ ਨੀ ਮੇਰੇ ਮੰਮਾ, ਮੇ- ਮੇਰੇ ਮੰਮਾ ਨਿੱਕੇ ਮੰਮਾ ਤੇ ਵੱਡੇ ਮੰਮਾ ਹੀ ਆ।
ਉਹ ਮਾਤਾ, ਪੱਟੀਆਂ ਪੜਾਈਆਂ ਕੁੜੀ ਸਾਡੇ ਖਿਲਾਫ ਨਾ, ਜ਼ਹਿਰ ਭਰੀ ਦਿਮਾਗ 'ਚ ਇਹਦੇ ਕੁੜੀ ਦੇ।
ਮੈਂ Gurnam ਚੁੱਪ ਕਰ, ਉਹ ਨਿਆਣੀ ਆ, ਉਹਨੇ ਕਿਹੜਾ ਸਾਨੂੰ ਕਦੇ ਵੇਖਿਆ ਵਾ? ਵੇਖਿਆ ਹੋਵੇ ਰਹਿੰਦੀ ਸਾਡੇ 'ਚ ਤੇ ਮੋਹ ਤੇ ਪੈਂਦਾ। ਹੁਣ ਜਿੰਨਾ ਚ ਰਹਿੰਦੀ ਆ ਤੇ ਪੁੱਤ ਮੋਹ ਤੇ ਵੀ ਤੇ ਉਹਨਾਂ ਚ ਹੋਣਾ ਵਾ। ਕੋਈ ਗੱਲ ਨਹੀਂ, ਹੌਲੀ ਹੌਲੀ ਲੱਗ ਜੂ ਪਤਾ। ਇੱਧਰ ਆ ਮੇਰਾ ਪੁੱਤ, ਚੀਜੀ ਦਊਂਗੀ ਤੈਨੂੰ, ਚਾਕਲੇਟ ਖਾਣੀ ਮੇਰੇ ਪੁੱਤ ਨੇ? ਮੈਨੂੰ ਤਾਂ ਠੰਡ ਪੈ ਗਈ ਆ। ਮੇਰਾ ਪੁੱਤ ਕੀ ਕੀ ਖਾਂਦਾ ਹੁੰਦਾ?
ਨਹੀਂ, ਮੈਂ ਕੁਛ ਨਹੀਂ ਖਾਣਾ, ਮੈਂ ਆਪਣੇ ਮੰਮਾ ਕੋਲ ਜਾਣਾ ਵਾ।
ਪੁੱਤ ਮੈਂ ਵੀ ਤੇਰੀ ਮੰਮਾ ਹੀ ਆ।
ਤੁਸੀਂ ਨੀ ਮੇਰੇ ਮੰਮਾ, ਉਹ ਵਾ ਮੇਰੇ ਮੰਮਾ।
ਮੈਂ ਵੀ ਤੇਰੇ ਮੰਮਾ ਪੁੱਤ, ਉਹਨੂੰ ਪਤਾ ਹੈ, ਤੈਨੂੰ ਪਤਾ ਨਹੀਂ ਆ।
ਤੁਸੀਂ ਨੀ ਮੇਰੇ ਮੰਮਾ, ਮੇਰੇ ਮੰਮਾ ਉਹ ਵਾ।
ਵੇਖਿਆ ਮੰਮੀ, ਕੁੜੀ ਨੂੰ ਕਿੱਦਾਂ ਪੱਟੀਆਂ ਪੜਾਈਆਂ? ਜੋ ਇਹਨੇ ਪੜਾਇਆ ਨਾ ਕੁੜੀ ਉਹ ਬੋਲਦੀ ਵਿਚਾਰੀ ਵੇਲਾ।
ਨਹੀਂ ਨਹੀਂ, ਇਹਨੂੰ ਨਿਆਣੀ ਨੂੰ ਮੈਂ ਕੀ ਪੱਟੀਆਂ ਪੜਾਉਣੀਆਂ ਵਾ, ਉਹ ਤੇ ਜਦੋਂ ਦਾ ਤੁਸੀਂ ਟਿਊਸ਼ਨ ਤੋਂ ਇਹਨੂੰ ਚੁੱਕਿਆ ਵਾ ਨਾ, ਉਦੋਂ ਦੀ ਡਰ ਗਈ ਆ, ਤਾਈਓ ਉਹ ਕਿਸੇ ਦੇ ਵੀ ਨਹੀਂ ਹੱਥ ਲਵਾਉਂਦੀ ਆ। ਲਾਗੇ ਵੀ ਆਂਢੀ ਗੁਆਂਢੀਆਂ ਦੇ ਘਰ ਵਾ ਨਾ, ਕਿਸੇ ਦੇ ਘਰ ਨਹੀਂ ਜਾਂਦੀ, ਇਹ ਸਹਿਮ ਹੀ ਗਈ ਆ ਉਦੋਂ ਦੀ।
ਵੇ Gurnam, ਇਹ ਕੀ ਕਹਿਣ ਡਈ ਆ? ਕੁੜੀ ਚੁੱਕੀ ਤੂੰ?
ਮੰਮੀ, ਗਲਤੀ ਮੇਰੇ ਕੋਲ ਜ਼ਰੂਰ ਹੋਈ ਸੀ, ਪਰ ਮੈਨੂੰ ਕਿਸੇ ਨੇ ਨੇਕ ਸਲਾਹ ਦਿੱਤੀ ਵੀ ਕੋਰਟ ਕਚਹਿਰੀ ਚੱਕਰ 'ਚ ਪੈ ਗਏ ਨਾ ਤੇ ਕੋਰਟ ਥਰੂ ਆਪਣੀ ਕੁੜੀ ਹਾਸਲ ਕਰ ਲਾ। ਫਿਰ ਮੈਂ ਕੋਰਟ 'ਚ ਕੇਸ ਕੀਤਾ। ਠੀਕ ਆ, ਇਹ ਮੂੰਹ ਨਾਲ ਗੱਲ ਕਰਨਾ ਹੀ ਨਾ, ਕੁੜੀ ਮੈਨੂੰ ਦੇ ਦੇ, ਇਹ ਆਪਣੇ ਰਾਹ ਤੇ ਮੈਂ ਆਪਣੇ ਰਾਹ। ਫੇਰ ਮੁੜ ਕੇ ਇਹਦੀ ਜ਼ਿੰਦਗੀ ਰੋੜਾ ਨਹੀਂ ਬਣੂ ਮੈਂ, ਜੋ ਮਰਜ਼ੀ ਕਰ ਲਾ।
ਆਈ ਤੇ ਮੈਂ ਗੱਲ ਕਰਨੀ ਆ। ਚਲੋ ਜੇ ਤੁਹਾਨੂੰ ਇੰਨਾ ਗੁੱਸਾ ਮੇਰੇ ਉੱਤੇ ਤੇ ਮੈਂ ਚਲ ਜਾਨੀ ਆ ਇੱਥੋਂ।
ਜੇ ਤੂੰ ਪੁੱਤ ਗੱਲ ਕਰਨ ਆਈ ਆ ਨਾ Gurnam, ਉਧਰ ਆ ਬਹਿ, ਉੱਥੇ ਬਹਿ ਕੇ ਗੱਲ ਕਰੋ ਸੋਫੇ ਤੇ ਆ ਜਾਓ।
ਆ ਜਾਓ ਫਿਰ ਬਹਿ ਗੱਲ ਕਰਦੇ ਆ, ਜੇ ਗੱਲ ਹੀ ਕਰਨੀ ਤੁਸੀਂ ਤੇ।
ਨਹੀਂ, ਤੁਸੀਂ ਕੁੜੀ ਦਾ ਤੇ ਸੋਚ ਲਿਆ, ਕੁੜੀ ਦੀ ਮਾਂ ਕੀ ਕਰੂਗੀ? ਉਹ ਕਿੱਥੇ ਰਹੂਗੀ? ਉਹ ਤੇ ਕੁੜੀ ਤੋਂ ਬਗੈਰ ਮਿੰਟ ਨਹੀਂ ਰਹਿੰਦੀ, ਉਹ ਤੇ ਰੋ ਰੋ ਕੇ ਮਰ ਜੂਗੀ।
ਨਾ ਭੈਣ ਜੀ, ਮੈਨੂੰ ਇਹ ਦੱਸੋ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਜੇ? ਸਿੱਧੀ ਸਿੱਧੀ ਗੱਲ ਕਰੋ, ਬਾਜ਼ਾਰ ਤਾਂ ਜੀਆਂ ਨਾ ਪਾਓ।
ਬੁਝਾਰਤਾਂ ਹੀ ਕੀ ਪਾਉਣੀਆਂ ਵਾ, ਮੈਨੂੰ ਵੀ ਤੁਸੀਂ ਇਹੋ ਗੱਲ ਦੱਸੋ ਕਿ ਤੁਸੀਂ ਕੁੜੀ ਨੂੰ ਰੱਖਣਾ ਚਾਹੁੰਦੇ ਹੀ ਹੋ?
ਹਾਂ ਹਾਂ, ਰੱਖਣਾ ਚਾਹੁੰਦੇ ਕੁੜੀ ਨੇ ਆਪਾਂ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਧੀ ਨਾ ਦਾਦਾ ਦੀ ਠੋਕਰ ਖਾਵੇ, ਅਸੀਂ ਚਾਹੁੰਦੇ ਕੁੜੀ ਸਾਡੇ ਕੋਲ ਰਵੇ, ਅਸੀਂ ਵਧੀਆ ਉਹਦੀ ਪਰਵਰਿਸ਼ ਕਰੀਏ।
ਚਲੋ ਫਿਰ ਠੀਕ ਆ, ਜੇ ਤੁਸੀਂ ਕੁੜੀ ਨੂੰ ਰੱਖਣਾ ਚਾਹੁੰਦੇ ਹੀ ਹੋ ਨਾ, ਤੇ ਮੇਰੀ ਇੱਕੋ ਹੀ ਦਰਖਾਸਤ ਆ ਵੀ ਮੈਂ ਜਿੱਥੇ ਮੇਰੀ ਧੀ ਰਹੂਗੀ ਨਾ, ਮੈਂ ਉੱਥੇ ਹੀ ਰਹੂੰਗੀ। ਮੈਂ ਆਪਣੀ ਕੁੜੀ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੀ ਤੇ ਨਾ ਮੈਂ ਉਹਦਾ ਵਸਾਹ ਹੀ ਖਾ ਸਕਦੀ ਆ। ਤੇ ਜੇ ਮੇਰੀ ਧੀ ਇੱਥੇ ਰਹੂਗੀ ਤੇ ਮੈਂ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਆ। ਤੇ ਬਾਕੀ ਇਹ ਆ ਵੀ ਤੁਹਾਨੂੰ ਆਪਣੇ ਸੁਭਾਅ ਬਦਲਣੇ ਪੈਣਗੇ। ਇਹ ਨਾ ਹੋਵੇ ਕਿ ਤੁਸੀਂ ਪਹਿਲਾਂ ਵਾਲੀਆਂ ਗੱਲਾਂ ਕਰੋ ਤੇ ਫੇਰ ਸਾਡੇ ਰਿਸ਼ਤੇ ਦੇ ਵਿੱਚ ਫਿੱਕ ਪਵੇ।
ਅਸੀਂ ਤਾਂ ਬਦਲ ਜਾਂਗੇ, ਤੂੰ ਬਦਲਣ ਤਿਆਰ? ਪੁੱਛ ਲੈ ਮਾਤਾ ਇਹਨੂੰ।
ਆਹ ਤੂੰ ਵੀ ਦੱਸ ਦੇ। ਨਾਲੇ ਸਾਨੂੰ ਬੱਚਾ ਕਿਹੜਾ ਆਂਦੇ ਹੁੰਦੇ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ। ਮੈਂ ਕੀ ਪਤਾ ਕਿੰਨਾ ਕੁ ਤੜਫਣ ਡਈ ਆ ਕੁੜੀ ਬਦਲੇ।
ਗੱਲ ਤੇ ਤੁਹਾਡੀ ਠੀਕ ਆ, ਆ ਬੱਚੇ ਵੱਲ ਵੇਖ ਕੇ ਹੀ ਤੁਹਾਡਾ ਤੇ ਮੋਹ ਜਾਗਿਆ ਵਾ, ਪਰ ਇੱਕ ਗੱਲ ਇਹ ਵੀ ਆ ਨਾ, ਤੁਹਾਨੂੰ ਵੀ ਪਤਾ ਵਾ, ਆਪਣੇ ਆਪ ਵੱਲ ਵੀ ਵੇਖ ਲਓ ਵੀ ਤੁਹਾਨੂੰ ਤੁਸੀਂ ਹੁਣ ਕਿੰਨੇ ਧੱਕੇ ਖਾਦੇ ਆ। ਇਹਦੀ ਕਿਤੇ ਗੱਲ- ਮਤਲਬ ਰਿਸ਼ਤੇ ਦੀ ਗੱਲ ਨਹੀਂ ਬਣੀ, ਚਾਰ ਪੰਜ ਸਾਲ ਹੋ ਗਏ ਇਸ ਗੱਲ ਨੂੰ। ਉਦਾਂ ਹੀ ਆ ਤੁਹਾਡਾ ਘਰ ਨਾ ਵਸਦਿਆਂ 'ਚ ਤੇ ਨਾ ਉੱਜੜਦਿਆਂ 'ਚ। ਜੇ ਤਾਂ ਤੁਸੀਂ ਦੋ ਦੋਹਰੇ ਘਰ ਵਸਾਉਣਾ ਚਾਹੁੰਦੇ ਹੀ ਹੋ ਤੇ ਫਿਰ ਮੈਨੂੰ ਦੱਸ ਦਿਓ। ਪਰ ਦੂਜੀ ਗੱਲ ਇਹ ਵਾ ਕਿ ਤੁਹਾਨੂੰ ਪਤਾ ਵਾ ਮੈਂ ਕਿਤੇ ਵੀ ਗਲਤ ਨਹੀਂ ਸੀਗੀ, ਮੈਂ ਹਰ ਇੱਕ ਜਗ੍ਹਾ ਸਹੀ ਸੀਗੀ, ਮੈਂ ਕਿਸੇ ਦੇ ਨਾਲ ਕੋਈ ਬੁਰਾ ਨਹੀਂ ਕੀਤਾ।
ਐਡੀ ਛੇਤੀ ਤੈਨੂੰ ਕਿੱਦਾਂ ਦੱਸ ਦਈਏ? ਚੱਲ ਵੇ ਇੱਧਰ ਆ Gurnam, ਗੱਲ ਸੁਣ ਤੂੰ ਮੇਰੀ।
ਮੰਮੀ, ਮੈਨੂੰ ਲੱਗਦਾ ਵਾ ਵੀ ਇਹ ਬੁੜੀ ਨਾ ਕੋਈ ਨਾ ਕੋਈ ਖਰਾਬੀ ਕਰੂਗੀ। ਇਹਦੇ ਨਹੀਂ ਤੌਰ ਤਰੀਕੇ ਹੈਗੇ ਘਰ ਵਸਾਉਣ ਵਾਲੇ, ਇਹ ਤੇ ਅੜਿੱਕੇ ਡਾਉਂਦੀ ਆ। ਐਵੇਂ ਆਂਦੇ ਆ ਵੀ ਉਹ ਰੱਸੀ ਸੜ ਗਈ ਤੇ ਬਲ ਨਹੀਂ ਗਿਆ। ਹਾਲਾਤ ਇਹਨਾਂ ਦੇ ਕਿੰਨੇ ਮਾੜੇ ਸੀ, ਤੇ ਪਰ ਆਕੜ ਨਹੀਂ ਆ ਛੱਡਦੀ, ਗਿੱਟੇ ਗੋਡੇ ਧੂ ਧੂ ਤੁਰਦੀ ਆ।
ਆਹ ਹੁਣ ਕੀ ਪਤਾ ਕਿਹੜੀ ਸਲਾਹ ਉਹਨਾਂ ਨੇ ਕਰਨੀ ਤੇ ਕਿਹੜੀ ਨਹੀਂ।
ਤੇ ਨਾ ਕਰਨਗੇ, ਨਾ ਮੰਨਣਗੇ ਤੇ ਨੁਕਸਾਨ ਇਹਨਾਂ ਦਾ ਹੀ ਆ, ਮੇਰਾ ਥੋੜੀ ਨੁਕਸਾਨ ਵਾ। ਮੈਂ ਤੇ ਜਿਹੜੇ ਭਾਂਡੇ ਖਾਣ ਡਈ ਆ ਨਾ, ਖਾਈ ਜਾਣਾ ਵਾ।
ਮੰਮੀ ਹੁਣ ਕਿੱਧਰ ਲੈ ਆਂਦਾ ਮੈਨੂੰ? ਹੁਣ ਸਲਾਹ ਕਾਹਦੀ ਰਹਿ ਗਈ? ਹੁਣ ਚੁੱਪ ਕਰਕੇ ਜਵਾਬ ਦੇ ਦੇ ਇਹਨੂੰ ਹੁਣ।
ਵੇ ਵੇ ਇੱਥੇ ਬਹਿ, ਦੱਸਦੀ ਆ ਤੈਨੂੰ।
ਲੈ ਦੱਸ, ਕੀ ਦੱਸਣਾ ਮੈਨੂੰ ਤੂੰ ਹੁਣ?
ਵੇ ਠੰਡਾ ਰਿਹਾ ਕਰ, ਇੰਨਾ ਕਾਹਲਾ ਨਾ ਪਿਆ ਕਰ, ਕੋਈ ਠੰਡੇ ਦਿਮਾਗ ਨਾਲ ਸੋਚਿਆ ਕਰ। ਜੇ ਮੈਂ ਤੈਨੂੰ ਅੰਦਰ ਲਿਆਂਦਾ ਨਾ ਤੇ ਕੁਛ ਤੈਨੂੰ ਦੱਸਣ ਲਈ ਲਿਆਂਦਾ ਵਾ। ਵੇ ਮੇਰੀ ਸੁਣ ਗੱਲ, ਦਰ ਦਰ ਦੀਆਂ ਹੀ ਠੋਕਰਾਂ ਖਾ ਕੇ ਵੇਖ ਲਈਆਂ ਵਾ, ਅਵਲ ਤੇ ਕੋਈ ਰਿਸ਼ਤਾ ਆਉਂਦਾ ਹੀ ਨਹੀਂ। ਜੇ ਆਉਂਦਾ ਹੀ ਤੇ ਨੇਪਰੇ ਚੜ੍ਹਨ ਲੱਗਦਾ ਤੇ ਆਂਢੀ ਗੁਆਂਢੀ ਹੋਣ ਨਹੀਂ ਦਿੰਦੇ। ਤੇ ਹੋਰ ਹੁਣ ਹੁਣ ਤੇ ਉਹ ਗੱਲ ਆਂਦੇ ਹੁੰਦੇ ਨਾ, ਲక్ష్ਮੀ ਘਰ ਚੱਲ ਕੇ ਆਪ ਆਈ ਆ, ਉਹਨੂੰ ਧੱਕਾ ਨਹੀਂ ਦੇਈਦਾ। ਨਾਲੇ ਸਾਡੀ ਧੀ ਆ ਤੇ ਧੀ ਦੇ ਨਾਲ ਮਾਂ ਨੇ ਵੀ ਤੇ ਰਹਿਣਾ ਹੀ ਆ। ਵੇ ਨਾਲੇ ਮੇਰਾ ਕੀ ਆ ਬੁੱਢੀ ਠੇਰੀ ਦਾ, ਅੱਜ ਹੈਗੀ ਆ ਕੱਲ ਹੋਣਾ ਕਿ ਨਹੀਂ। ਮੈਂ ਨੀ ਤੇਰਾ ਇਕੱਲੇ ਦਾ ਮੁੜ ਕੇ ਕੀ ਬਣੂ? ਜੇ ਫਰਜ਼ ਕਰ ਤੂੰ ਦੋਹਰੇ ਕਰ ਵੀ ਲੈਂਦਾ ਨਾ, ਉਹ ਗੱਲ ਨਹੀਂ ਬਣਦੀ। ਆਂਦੇ ਹੁੰਦੇ ਨਾ, ਸੰਨਾ ਭੱਜੇ ਤੇ ਠੂਠਾ ਜੁੜਦਾ ਹੁੰਦਾ ਵਾ, ਮੁੜ ਕੇ ਉਹ ਗੱਲ ਨਹੀਂ ਬਣਦੀ। ਹੁਣ ਤੇ ਚੱਲ ਪਹਿਲੀ ਹੈਗੀ, ਪਹਿਲੀ ਵਿਆਹ ਜਿਹੜੀ ਹੁੰਦੀ ਨਾ, ਪਹਿਲੀ ਹੁੰਦੀ ਆ।
ਚੱਲ ਠੀਕ ਆ ਮੰਮੀ, ਤੇਰੀਆਂ ਸਾਰੀਆਂ ਗੱਲਾਂ ਮੰਨਦਾ ਮੈਂ। ਤੈਨੂੰ ਕੀ ਲੱਗਦਾ ਵਾ ਉਹ ਆਪਣੇ ਆਪ ਨੂੰ ਸੁਧਾਰੂਗੀ?
ਵੇ ਪੁੱਤ, ਥੋੜਾ ਜਿਹਾ ਦਿਮਾਗ ਨਾਲ ਸੋਚ। ਗਲਤ ਉਹ ਪਹਿਲਾਂ ਵੀ ਨਹੀਂ ਤੇ ਗਲਤ ਉਹ ਹੁਣ ਵੀ ਨਹੀਂ ਆ। ਗਲਤ ਤੇ ਪੁੱਤ ਅਸੀਂ ਹੀ, ਜ਼ੁਲਮ ਤੇ ਉੱਤੇ ਅਸੀਂ ਕਰਦੇ ਰਹੇ, ਕੁੱਟ ਮਾਰ ਉਹਦੀ ਅਸੀਂ ਕਰਦੇ ਰਹੇ, ਬੰਨ ਤੇ ਅਸੀਂ ਉਹਨੂੰ ਰਹੇ ਆ। ਮੈਂ ਨੀ ਉਹ ਤੇ ਫੇਰ ਚੰਗੀ ਆ ਜਿਹੜੀ ਚੱਲ ਕੇ ਫੇਰ ਸਾਡੇ ਘਰ ਆ ਗਈ ਆ।
ਚੱਲ ਠੀਕ ਆ ਮੰਮੀ, ਜੋ ਤੈਨੂੰ ਸਹੀ ਲੱਗਦਾ ਨਾ ਉਹ ਹੀ ਠੀਕ ਆ।
ਤੂੰ ਏਦਾਂ ਕਰ, ਹੁਣ ਜ਼ਿਆਦਾ ਮੂੰਹ ਜਿਹਾ ਨਾ ਬਣਾ, ਉਹ ਡੀਕਣ ਡਈਆਂ ਵਾ ਤੇ ਉਹਨਾਂ ਦੇ ਆਪਾਂ ਲਾਗੇ ਚੱਲੀਏ।
ਚੱਲ।
ਕਦੋਂ ਦੇ ਗਏ ਆ, ਖਰਿਆ ਕਿਹੜੀਆਂ ਲੰਮੀਆਂ ਸਲਾਵਾਂ ਕਰਨ ਲੱਗ ਪਏ, ਹੱਲੇ ਤੱਕ ਨਹੀਂ ਬੌੜੇ।
ਆ ਜਾਂਦੇ ਮੰਮੀ, ਫਿਰ ਵੀ ਤੁਹਾਨੂੰ ਪਤਾ ਹੀ ਆ, ਸੌ ਵਿਚਾਰ ਵਟਾਂਦਰਾ ਕਰਨਾ ਉਹਨਾਂ ਨੇ।
ਦੱਸੋ ਭੈਣ ਜੀ, ਕੀ ਸਲਾਹ ਕੀਤੀ ਆ? ਸਾਨੂੰ ਵੀ ਹਨੇਰਾ ਹੋਣ ਡਿਆ ਵਾ, ਸਾਡੀ ਬੱਸ ਲੰਘ ਜਾਣੀ ਆ।
ਭੈਣ ਜੀ, ਸਲਾਹ ਤਾਂ ਅਸੀਂ ਕਰ ਲਈ ਆ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੇ ਨਾ ਸਾਨੂੰ ਮਨਜ਼ੂਰ ਵਾ। ਬਾਕੀ ਜੋ ਕੁਛ ਪਿੱਛੇ ਜ਼ਿੰਦਗੀ ਵਿੱਚ ਹੋਇਆ ਵਾ, ਜਾਂ ਇਹਦੇ ਨਾਲ ਹੋਇਆ ਜਾਂ ਸਾਡੇ ਨਾਲ ਹੋਇਆ ਵਾ, ਇਹਨਾਂ ਗੱਲਾਂ ਤੇ ਮਿੱਟੀ ਪਾਓ ਤੇ ਆਪਣੀ ਨਵੇਂ ਸਿਰੇ 'ਤੇ ਜ਼ਿੰਦਗੀ ਸ਼ੁਰੂ ਕਰਨ।
ਹਾਂ ਤੇ ਭੈਣ ਜੀ, ਤੁਹਾਡੀ ਬਹੁਤ ਸਿਆਣੀ ਗੱਲ ਵਾ। ਚਲੋ ਕੋਈ ਜੀ ਬੱਚਾ ਕਰਮਾਂ ਵਾਲਾ ਹੁੰਦਾ ਵਾ ਜਿਹੜਾ ਨਾਲ ਜੋੜ ਦਿੰਦਾ ਵਾ, ਤੇ ਚਲੋ ਸਾਡੀ ਧੀ ਦਾ ਦੋਹਰੇ ਘਰ ਵਸਿਆ ਵਾ।
ਹੋਰ ਭੈਣ ਜੀ, ਇਹੋ ਕੁਝ ਤੇ ਹੁਣ ਚਾਹੁੰਦੀ ਆ ਮੈਂ ਵੀ ਵੀ ਚੱਲ ਆਪਣੇ ਵਸਣ ਰਸਣ, ਤੇ ਮੈਂ ਤੇ ਦੋ ਰੋਟੀਆਂ ਹੀ ਖਾਣੀਆਂ ਵਾ। ਹੁਣ ਮੈਂ ਕੀ ਕਰ ਲੈਣਾ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜਾਣਾ, ਜੋ ਕੁਝ ਹੈਗਾ ਇਹਨਾਂ ਜੋਗਾ ਹੀ ਆ।
ਚਲੋ ਠੀਕ ਆ ਮੰਮੀ, ਜੇ ਤੁਸੀਂ ਸਾਰਾ ਕੁਝ ਭੁਲਾਤਾ ਤੇ ਅੱਜ ਤੋਂ ਮੈਂ ਵੀ ਸਾਰਾ ਕੁਝ ਭੁਲਾਤਾ। ਅਸੀਂ ਸਾਰੇ ਜਾਣੇ ਨਾ ਰਲ ਮਿਲ ਕੇ ਰਵਾਂਗੇ।
ਧੀਏ, ਮੈਂ ਤੇ ਬੜੀ ਖੁਸ਼ ਸੀ, ਤੇਰਾ ਘਰ ਦੋਹਰੇ ਵਸ ਗਿਆ ਵਾ।
ਮੰਮੀ, ਤੁਸੀਂ ਤੇ ਬੜੇ ਖੁਸ਼ ਹੋ, ਪਰ ਮੈਂ ਨਹੀਂ ਖੁਸ਼ ਹੈਗੀ।
ਕਿਉਂ, ਕੀ ਗੱਲ?
ਗੱਲ ਇਹੋ ਹੀ ਆ ਕਿ ਤੁਸੀਂ ਅੱਜ ਰਾਤ ਮੇਰੇ ਕੋਲ ਰਹੋ ਤੇ ਸਵੇਰੇ ਮੈਂ ਤੁਹਾਨੂੰ ਦੱਸੂੰਗੀ ਕਿ ਕਿਹੜੀ ਗੱਲ ਵਾ, ਤੇ ਫੇਰ ਮੈਨੂੰ ਖੁਸ਼ੀ ਵੱਧ ਹੋਊਗੀ ਜੇ ਉਹ ਗੱਲ ਮੇਰੀ ਪੂਰੀ ਪੈ ਗਈ ਤੇ।
ਗਰਮੀ ਯਾਰ ਕਿੰਨੀ ਹੋ ਗਈ ਆ, ਧੁੱਪ ਬਹੁਤ ਜ਼ਿਆਦਾ ਵਾ।
ਬੈਠੇ ਜੇ?
ਆਹੋ, ਗਰਮੀ ਬਾਹਰ ਹੀ ਲੱਗੀ ਜਾਂਦੀ ਆ, ਉਦਾਂ ਤੇ ਹਵਾ ਵਗਣ ਡਈ ਆ, ਪਰ ਫਿਰ ਵੀ ਗਰਮੀ ਬਹੁਤ ਆ ਨਾ।
ਅੱਜ ਤੇ ਠੰਡਾ ਵਾ, ਕੱਲ ਬਹੁਤ ਜ਼ਿਆਦਾ ਗਰਮੀ ਸੀ। ਤੁਸੀਂ ਆ ਫੋਨ ਵੇਖੀ ਜਾਣ ਡੇ, ਕੋਈ ਡੰਗਰਾਂ ਨੂੰ ਪੁੱਠਾ ਪੁੱਠਾ ਹੀ ਵੇਖ ਲਓ ਬਾਹਰ ਜਾ ਕੇ।
ਪੱਠੇ ਵੱਢ ਲਿਆ ਮੈਂ, ਧੁੱਪ ਬੜੀ ਲੱਗੀ, ਹੁਣ ਦੋ ਮਿੰਟ ਬਹਿ ਲੈਂਦੇ ਕਿਤੇ।
ਲੈ, ਉਹ ਕਿੱਧਰ ਸਾਰੇ ਤੁਰੇ ਆਉਂਦੇ, ਲੱਗਦਾ ਪੈ ਗਿਆ ਈ ਕੋਈ ਸਿਆਪਾ। ਤੁਹਾਨੂੰ ਕਿਹਾ ਸੀ ਮੈਂ ਨਾ ਇਹਨਾਂ ਦੀਆਂ ਗੱਲਾਂ 'ਚ ਆਓ, ਸਾਰੇ ਇਕੱਠੇ ਹੋ ਕੇ ਤੇ ਆ ਗਏ ਜੇ ਹੁਣ।
ਚੱਲ ਆ ਲੈਂਦੇ, ਕੋਈ ਨਹੀਂ, ਕਰ ਲੈਨੇ ਗੱਲ, ਕੀ ਹੋ ਗਿਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਂ ਤਾਂ
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਬਹਿ ਜਾਓ ਤੁਸੀਂ,
ਬਹਿ ਜਾਓ Gurnam ਭਾਜੀ, ਬੈਠੋ।
ਹੋਰ ਸੰਦੇ ਠੀਕ ਆ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ? ਬਹਿ ਜਾਓ, ਬਹਿ ਜਾਓ, ਮੈਂ ਤਾਂ ਬਹਿ ਜਾਓ।
ਬਹਿ ਜਾਓ।
ਕੁਰਸੀ ਲੈ ਲੈਣੀ ਸੀ ਇੱਕ ਦੀ, ਕੁਰਸੀ ਫੜ ਲਾ ਗੁਰਮੀਤ ਕੋਲ।
ਕੋਈ ਨਹੀਂ।
ਇੱਥੇ ਆ ਜਾਓ, ਇੱਥੇ ਆ ਜਾਓ, ਕੋਈ ਨਾ ਨਹੀਂ, ਬਹਿ ਜਾਓ, ਕੋਈ ਨਹੀਂ, ਮੈਂ ਹੋਰ ਫੜ ਲੈਣਾ ਕੁਰਸੀ ਲੈ ਆਉਣਾ।
ਸਿੰਦੇ ਭਾ, ਕੁਰਸੀ ਰਹਿਣ ਦੇ, ਇੱਥੇ ਬਹਿ, ਮੇਰੀ ਗੱਲ ਸੁਣ।
ਹੈ ਕਿਹੜੀ ਹੁਣ ਗੱਲ ਨਵੀਂ ਸੁਣਨੀ ਆ? ਕੋਈ ਨਵਾਂ ਸਿਆਪਾ ਨਾ ਕੋਈ ਪਾ ਦੇਵੀਂ ਗੱਲ।
ਨਹੀਂ ਨਹੀਂ ਭਾਬੀ, ਨਵਾਂ ਸਿਆਪਾ ਨਹੀਂ ਪਾਉਂਦੀ ਮੈਂ, ਤੇ ਬਸ ਨਾ ਇੱਥੇ ਇਹੋ ਹੀ ਕੰਮ ਕ- ਕਰਨ ਆਈ ਆ ਜਿਹੜਾ ਜ਼ਰੂਰੀ ਆ। ਵੀਰ, ਮੈਂ ਜਿਹੜੀ ਤੇਰੇ ਕੋਲ ਪੈਲੀ ਲਿਖਾਈ ਸੀ ਨਾ, ਮੈਂ ਉਹ ਵਾਪਸ ਕਰਨ ਆਈ ਆ। ਮੈਨੂੰ ਕੋਈ ਪੈਲੀ ਤੇ ਦੀ ਨਹੀਂ ਲੋੜ ਹੈਗੀ, ਕਿਉਂਕਿ ਮੇਰਾ ਘਰ ਦੇ ਵਿੱਚ ਨਾ ਰਜਾਮੰਦੀ ਹੋ ਗਈ ਆ, ਸਹਿਮਤੀ ਹੋ ਗਈ ਆ। ਮੈਂ ਨਾ ਹੁਣ ਆਪਣੇ ਘਰੇ ਵਸਦੀ ਰਸਦੀ ਆ। ਤੇ ਬਾਕੀ ਚਲੋ ਜਿਹੜੀ ਪੈਲੀ ਦੀ ਗੱਲ ਵਾ ਨਾ, ਤੂੰ ਮੈਨੂੰ ਜਿੱਥੇ ਮਰਜ਼ੀ ਸੱਦ ਲਈ, ਕ- ਤਹਿਸੀਲੇ ਸੱਦ ਲਈ, ਕਚਹਿਰੀ ਸੱਦ ਲਈ, ਮੈਂ ਆਣ ਕੇ ਤੇ ਉੱਥੇ ਹੀ ਸਾਈਨ ਕਰ ਦੂੰਗੀ। ਮੈਨੂੰ ਇਸ ਜ਼ਮੀਨ ਜਾਇਦਾਦ ਦੀ ਕੋਈ ਲੋੜ ਨਹੀਂ ਹੈਗੀ, ਜਦੋਂ ਮੇਰੇ ਆਪਣੇ ਘਰ ਦੇ ਹੀ ਮੇਰੇ ਨਾਲ ਖੁਸ਼ ਵਾ, ਕਹਿੰਦੇ ਆ ਵੀ ਤੂੰ ਹੁਣ ਇੱਥੇ ਆ ਜਾ, ਆਪਣੇ ਘਰ ਰਹੋ।
ਚਲ ਉੱਠਦੀ ਅਸੀਂ ਚੱਲੀਏ ਆਪਣੇ ਘਰ ਨੂੰ, ਜਿਹੜਾ ਕੰਮ ਅਸੀਂ ਆਏ ਉਹ ਸਾਡਾ ਹੋ ਗਿਆ ਵਾ।
ਚੱਲ ਠੀਕ।
ਨਹੀਂ ਦੀਦੀ, ਏਦਾਂ ਕਿੱਦਾਂ ਤੁਸੀਂ ਜਾਣਾ ਵਾ? ਬਹਿ ਜਾਓ। ਜੇ ਤੁਸੀਂ ਏਡੇ ਆਏ ਜੇ ਪਿਆਰ ਦੇ ਨਾਲ ਤੇ ਫਿਰ ਇਹ ਥੋੜਾ ਵਾ ਪਾਣੀ ਚਾਹ ਪੀ ਕੇ ਤੇ ਫੇਰ ਜਾਣਾ ਵਾ ਕਿਸੇ ਗੱਲੋਂ।
ਮੰਮੀ ਵੇਖ, ਸਾਰੀਆਂ ਗੱਲਾਂ ਸਾਰਿਆਂ ਨੇ ਭੁੱਲ ਲੀਆਂ ਵਾ ਨਾ, ਤੇ ਤੂੰ ਵੀ ਹੁਣ ਸਾਰੀਆਂ ਗੱਲਾਂ ਭੁੱਲ ਕੇ ਤੇ ਮੈਨੂੰ ਮਾਫ ਕਰ ਦੇ।
ਬਹਿ ਜਾਓ।
ਨਹੀਂ ਸਿੰਦੇ, ਤੈਨੂੰ ਮਾਫ ਕੀ ਕਰਾਂ ਮੈਂ? ਤੂੰ ਮੈਨੂੰ ਕਦੋਂ ਦਾ ਘਰੋਂ ਕੱਢਿਆ, ਤੂੰ ਮੇਰੇ ਮਗਰ ਕਿਤੇ ਫੋਨ ਕੀਤਾ, ਕਿਤੇ ਪਤਾ ਲਿਆ ਮੇਰਾ ਵੀ ਮਾਂ ਮੇਰੀ ਹੈਗੀ ਕਿ ਮਰ ਗਈ ਆ?
ਮੈਂ ਤਾਂ ਹੀ ਤੇ ਤੇਰੇ ਕੋਲ ਹੱਥ ਜੋੜ ਕੇ ਮਾਫੀ ਮੰਗਣ ਡਿਆ, ਆਖੇ ਤੇ ਮੈਂ ਤੇਰੇ ਪੈਰੀਂ ਹੱਥ ਵੀ ਲਾ ਦਿੰਦਾ ਵਾ, ਪਰ ਮੇਰੇ ਕੋਲ ਤੂੰ ਹੀ ਆ ਇਕੱਲੀ ਤੇ ਮੇਰੇ ਨਾਲ ਰਹਿ।
ਨਹੀਂ ਮੇਰੇ ਪੈਰੀ ਨਾ ਹੱਥ ਲਾ ਪੁੱਤ।
ਕੋਈ ਨੀ, ਪੰਮੋ ਨੂੰ ਭੈਣ ਆਪਣੇ ਘਰ ਜੇ ਚਲ ਗਈ ਆ ਨਾ ਤੇ ਚੰਗੀ ਗੱਲ ਵਾ, ਤੇ ਉਹ ਹਾਂ ਉਹ ਆਪਣੇ ਘਰ ਰਹੂਗੀ ਤੇ ਤੂੰ ਆਪਣੇ ਘਰ ਰਹਿ, ਕਿਉਂਕਿ ਮੇਰੀ ਜ਼ਿੰਮੇਵਾਰੀ ਆ ਤੂੰ।
ਚਲੋ ਸਾਰਾ ਕੁਝ ਜੇ ਤੁਸੀਂ ਭੁਲਾ ਕੇ ਆਏ ਜੇ ਤੇ ਤੁਸੀਂ ਸਾਨੂੰ ਵੀ ਮਾਫ ਕਰ ਦਿਓ ਤੁਸੀਂ।
ਨਹੀਂ ਵਧੀਆ ਉਹਦੇ ਹੋਇਆ ਆਪਣੇ ਘਰ ਧੀ ਚਲ ਗਈ, ਮੇਰੇ ਸਿਰ ਤੋਂ ਟੈਨਸ਼ਨ ਮੁੱਕੀ ਆ।
ਉਹ ਨਹੀਂ ਮੰਮੀ, ਸਿੱਧਾ ਸਹੀ ਕਹਿਣ ਡਿਆ ਵਾ। ਜੇ ਅਗਲਾ ਬੰਦਾ ਗਲਤੀ ਮੰਨਦਾ ਨਾ ਤਾਂ ਉਹਨੂੰ ਮਾਫ ਕਰਨਾ ਤੇਰਾ ਫਰਜ਼ ਵਾ। ਤੁਸੀਂ ਸਿਆਣੇ ਜੇ।
ਮੰਮੀ ਮੰਮੀ ਮੈਂ ਆਨੀ ਆ ਵੀ ਇੱਕ ਵਾਰੀ ਸਿੰਦੇ ਨੂੰ ਮੌਕਾ ਦੇਣਾ ਚਾਹੀਦਾ ਵਾ। ਚਲੋ ਗਾੜੀ ਉਹਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਆ, ਮੈਨੂੰ ਨਹੀਂ ਲੱਗਦਾ ਵੀ ਉਹ ਹੁਣ ਮੁੜ ਕੇ ਇਹ ਗਲਤੀ ਕਰੂਗਾ।
ਤੇ ਮੰਮੀ
ਹੁਣ ਅਸੀਂ ਤੁਹਾਡੇ ਬੱਚੇ ਆ।
ਚੱਲ ਪੁੱਤ, ਮੈਂ ਇੱਕ ਵਾਰ ਮਾਫ ਤੈਨੂੰ ਕਰ
ਮਾਮਾ
ਨਹੀਂ ਤੁਹਾਡਾ ਨਹੀਂ
ਦਿੰਨੀ ਆ, ਗਾੜੀ
ਤੁਸੀਂ ਹੱਥ
ਨਹੀਂ ਅਸੀਂ
ਇਹ ਗਲਤੀ ਨਹੀਂ ਕਰਨੀ
ਨਾ ਜੋੜੋ।
ਜੋੜਦੇ ਆ, ਤੁਸੀਂ ਨਹੀਂ।
ਮੇਰੇ ਵਾਸਤੇ।
ਮੰਮੀ ਤੂੰ ਹੱਥ ਨਹੀਂ ਜੋੜਨੇ, ਤੂੰ ਮੇਰੇ ਇੱਕ ਅੱਧੀ ਛੱਡ ਵੀ ਸਕਦੀ ਆ, ਤੇ ਜੇ ਕਿਤੇ ਉਦਣ ਹੀ ਛੱਡੀ ਹੁੰਦੀ ਨਾ ਤੇ ਭਾਵੇਂ ਆਹ ਦਿਨ ਹੀ ਨਾ ਆਉਂਦਾ।
ਮੈਂ ਨਹੀਂ ਨਾ ਪੁੱਤ ਛੱਡ ਸਕਦੀ।
ਤੇ ਕੋਈ ਗੱਲ ਨਹੀਂ ਜੇ ਨਹੀਂ ਛੱਡੀ, ਪਰ ਹੁਣ ਮੈਨੂੰ ਮਾਫ ਕਰ ਦੇ ਬਸ।
ਚਲੋ ਛੱਡੋ ਇਹਨਾਂ ਗੱਲਾਂ ਨੂੰ ਤੇ ਚੱਲ ਭਾਬੀ, ਹੁਣ ਤੁਹਾਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ ਮੇਰਾ ਵੀ ਘਰ ਸੋਹਣਾ ਵਸ ਗਿਆ ਵਾ, ਤੇ ਹੁਣ ਨਾ ਗਰਮਾ ਗਰਮ ਚਾਹ ਬਣਾ ਕੇ
ਚੱਲ ਠੀਕ ਵਾ, ਮਾਫ।
ਚਾਹ ਲੈ ਕੇ ਆਉਣੀ ਆ ਮੈਂ ਬਣਾ ਕੇ।
ਲਿਆ। ਹਾਂ,
ਚਲੋ ਬਹਿ ਜਾਓ ਫਿਰ, ਬਹਿ ਜਾਓ, ਬਹਿ ਜਾਓ,
ਹਾਂ ਬੈਠੋ ਤੁਸੀਂ ਸਾਰੇ। ਚੱਲ ਗੁਰਮੀਤ, ਬਣਾ ਕੇ ਲਿਆ ਚਾਹ ਵਧੀਆ ਜੀ।
ਬਹਿ ਜਾ ਸ਼ਿੰਦੇ ਪਾ।
ਚੱਲ ਠੀਕ ਆ ਭਾਈਆ, ਹੁਣ ਨਾ ਸਾਰਾ ਕੁਝ ਸੈੱਟ ਹੋ ਗਿਆ ਵਾ। ਹੁਣ ਤੂੰ ਭਾਈਆ ਘੱਟ ਤੇ ਭਰਾ ਬਣ ਕੇ ਵੱਧ ਵਿਖਾਲੀ, ਤੇ ਸਾਡੀ ਭੈਣ ਨੂੰ ਹੁਣ ਕੋਈ ਤੰਗ ਨਾ ਕਰਿਓ ਉਹਨੂੰ।
ਨਹੀਂ ਨਹੀਂ ਸ਼ਿੰਦੇ, ਤੈਨੂੰ ਕੋਈ ਸ਼ਿਕਾਇਤ ਨਹੀਂ ਹੁੰਦੀ ਚੰਗਾ। ਇਹ ਤੋਂ ਬਾਅਦ ਅਸੀਂ ਪਿਆਰ ਨਾਲ ਰਹਿਣਾ, ਜੇ ਜਿੱਦਾਂ ਪਹਿਲਾਂ ਮਿਲਦੇ ਨਾ ਉਦਾਂ ਹੀ ਮਿਲਾਂਗੇ ਪਿਆਰ ਨਾਲ।
ਤੇ ਮਾਸੀ ਜੀ ਤੁਸੀਂ ਵੀ ਟੌਰ ਨਾਲ ਆਰਾਮ ਨਾਲ ਮੰਜੇ ਤੇ ਬਹਿਣਾ ਵਾ, ਆਪੇ ਪੰਮੋ ਘਰ ਦਾ ਸਾਰਾ ਕੁਝ ਵੇਖੂਗੀ ਤੇ ਮਜ਼ੇ ਨਾਲ ਪੱਕੀਆਂ ਰੋਟੀਆਂ ਖਾਣੀਆਂ ਵਾ ਬਸ।
ਨਹੀਂ ਨਹੀਂ ਪੁੱਤ, ਕੰਮ ਤੇ ਉਹ ਵਾਧੂ ਕਰ ਲੈਂਦੀ ਆ। ਤੇ ਬਾਕੀ ਸਿੰਦੇ ਹੜ ਮੇਰੇ ਵੀ ਨਾ ਲਾਲਚ ਦੀ ਪੱਟੀ ਬੱਧੀ ਸੀਗੀ ਅੱਖਾਂ ਤੇ, ਜੇ ਹੁਣ ਜਿਹਨੇ ਧੀ ਦੇਤੀ ਉਹਨੇ ਪਿੱਛੇ ਕੀ ਰੱਖਿਆ? ਸਾਰਾ ਕੁਝ ਇਹੀ ਹੁੰਦਾ ਵਾ।
ਮਾਸੀ ਜੀ ਜ਼ਮੀਨਾਂ ਜਾਇਦਾਦਾਂ ਸਾਰੀਆਂ ਇੱਥੇ ਰਹਿ ਜਾਣੀਆਂ, ਇੱਕ ਸਿਰਫ ਪਿਆਰ ਆ ਨਾ ਜਿਹੜਾ ਉਹ ਆਪਾਂ ਇੱਕ ਦੂਸਰੇ ਨਾਲ ਕਰਾਂਗੇ, ਪਿਆਰ ਵੰਡਾਂਗੇ ਤੇ ਪਿਆਰ ਮਿਲੂਗਾ।
ਬਸ ਪੁੱਤ, ਨਾਲ ਕੁਝ ਨਹੀਂ ਜਾਣਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਬਾਕੀ ਇਹ ਹੀ ਸਾਡੀ ਛੋਟੀ ਜੀ ਤੁਹਾਡੇ ਲਈ ਵੀਡੀਓ, ਤੇ ਇਹ ਸਾਰੇ ਜਾਣੇ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ। ਅਸੀਂ ਐਂਡਿੰਗ ਵੀ ਇਹਦੀ ਵਧੀਆ ਕੀਤੀ ਆ, ਬਾਕੀ ਤੁਹਾਡੇ ਕਮੈਂਟਾਂ ਤੇ ਡਿਪੈਂਡ ਕਰਦਾ ਵਾ ਵੀ ਕਿੱਦਾਂ ਦੀ ਐਂਡਿੰਗ ਹੋਣੀ ਚਾਹੀਦੀ ਸੀਗੀ। ਤੇ ਸਾਰੇ ਜਾਣੇ ਸਾਨੂੰ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ।
ਤਾਂ ਇੱਕ ਗੱਲ ਹੋਰ ਦੋਸਤੋ, ਨਾਲੇ ਇਹ ਦੱਸਿਓ ਸਾਨੂੰ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਵੇਖਦੇ ਜੇ, ਕਮੈਂਟ ਕਰਕੇ ਦੱਸਿਓ।
ਤੇ ਸਾਨੂੰ ਇਹ ਵੀ ਦੱਸਿਓ ਵੀ ਅਸੀਂ ਅਗਲੀ ਜਿਹੜਾ ਕਨਸੈਪਟ ਚਾਲੂ ਕਰਨਾ ਨਾ, ਕਿਹੜੇ ਬੇਸ ਤੇ ਚਾਲੂ ਕਰੀਏ ਤੇ ਕਿੱਦਾਂ ਦੀ ਸਟੋਰੀ ਵੇਖਣਾ ਪਸੰਦ ਕਰਦੇ ਜੀ।
ਤੇ ਨਾਲੇ ਮੈਨੂੰ ਰੋਲ ਜਿਹੜਾ ਨਾ ਉਹ ਕਿੱਦਾਂ ਦਾ ਮਿਲਣਾ ਚਾਹੀਦਾ ਵਾ, ਇਹ ਜ਼ਰੂਰ ਦੱਸਿਓ।
ਤੇ
ਨਹੀਂ, ਤੁਹਾਨੂੰ ਰੋਲ ਅਸੀਂ ਡੇਂਜਰ ਹੀ ਦੇਣਾ ਵਾ, ਤੁਹਾਨੂੰ ਫੱਬਦੇ ਬਦਮਾਸ਼ਾਂ ਵਾਲੇ।
ਤੇ ਆ ਵੀ ਸਾਨੂੰ ਇਹ ਵੀ ਦੱਸਿਓ ਕਿ ਅਸੀਂ ਵੀ ਗਾੜੀ ਨਾ ਕੋਈ ਤੁਹਾਡੇ ਕੋਲ ਕਨਸੈਪਟ ਹੋਵੇ ਵਧੀਆ ਜਿਹੜਾ ਆਪਾਂ ਫੈਮਿਲੀ ਵੇਖ ਕੇ ਵੇਖ ਸਕੀਏ, ਸਾਨੂੰ ਜ਼ਰੂਰ ਸੁਝਾਅ ਦਿਓ। ਤੇ ਤੁਹਾਨੂੰ ਕਿਹਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਇਹ ਵੀ ਸਾਨੂੰ ਦੱਸਿਓ ਕਮੈਂਟ ਕਰਕੇ।
ਬਾਕੀ ਮੈਂ ਵੀ ਭੋਲਾ ਭਾਲਾ ਜਿਹਾ ਬੰਦਾ ਵਾਂ, ਬਦਮਾਸ਼ ਤੇ ਮੈਨੂੰ ਇਹ ਵੀਡੀਓ 'ਚ ਹੀ ਬਣਾ ਦਿੰਦੇ ਆ।
ਬਾਕੀ ਚਲੋ ਇਹ ਆ ਵੀ ਸਾਡੀ ਭਾਬੀ ਦੀ ਐਕਟਿੰਗ ਕਿੱਦਾਂ ਦੀ ਲੱਗੀ, ਤੁਸੀਂ ਇਹ ਵੀ ਦੱਸਿਓ। ਹੈ ਹਾਂ, ਹੈ ਤੇ ਵਿਚਾਰੀ ਬੜੀ ਚੰਗੀ ਆ, ਪਰ
ਇਹ ਜ਼ਰੂਰ ਦੱਸਿਓ।
ਹੈ ਤੇ ਬੜੀ ਭੋਲੀ ਆ, ਪਰ ਅਸੀਂ ਇਹਨੂੰ ਐਕਟਿੰਗ ਇਦਾਂ ਦੇ ਦਿੰਦੇ, ਮੈਨੂੰ ਕਰਨਾ ਪੈਂਦਾ ਵਿਚਾਰੀ ਨੂੰ।
ਅਸੀਂ ਹੁਣ ਜਿਹਦਾ ਇਹ ਸੀਨ ਇਹਦੇ ਕੋਲ ਕਰਾਉਂਦੇ ਨਾ, ਕਹਿੰਦੀ ਹੁੰਦੀ ਆ, ਨਹੀਂ ਨਹੀਂ, ਮੈਂ ਨਹੀਂ ਏਦਾਂ ਤੁਹਾਨੂੰ ਬੋਲ ਸਕਦੀ, ਮੈਂ ਵੀਡੀਓ ਤੈਨੂੰ ਬੋਲਣਾ ਹੀ ਪੈਣਾ ਵਾ।
ਬਾਕੀ ਸਾਰੀ ਸਾਡੀ ਫੈਮਿਲੀ ਬਹੁਤ ਵਧੀਆ ਵਾ।
ਚਲੋ ਜੀ, ਸਾਰਿਆਂ ਨੇ ਫਿਰ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਬੇਸ ਤੇ ਅਗਲਾ ਟੌਪਿਕ ਆਵੇ ਤੇ ਕਿਹਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗੀ, ਕਿਹਨੂੰ ਗਾਂਹ ਜਾ ਕੇ ਕਿੱਦਾਂ ਦਾ ਰੋਲ ਦੇਣਾ ਚਾਹੀਦਾ ਵਾ ਜਾਂ ਮਿਲਣਾ ਚਾਹੀਦਾ ਹੈ ਨਾ, ਤੇ ਇਹ ਸਾਰਾ ਕੁਝ ਸਾਨੂੰ ਦੱਸਿਓ। ਤੇ ਜੇ ਤੁਹਾਡੇ ਦਿਮਾਗ ਦੇ ਵਿੱਚ ਮਤਲਬ ਵੀ ਹੋਵੇ ਕੋਈ ਥੋਟ, ਵਧੀਆ ਕਨਸੈਪਟ ਹੋਵੇ, ਸਾਨੂੰ ਜ਼ਰੂਰ ਦੱਸਿਓ।
ਕੋਈ ਥਾਟ ਹੋਵੇ
ਹਾਂ
ਆਪਾਂ ਤੁਹਾਡੇ ਮਤਲਬ ਵੀ ਪੂਰਾ ਤੁਹਾਡੇ ਮੁਤਾਬਕ ਬਣਾਵਾਂਗੇ।
ਹਾਂ, ਜੇ ਬਣਾਵਾਂਗੇ ਜਾਂ ਮੰਨ ਲਓ ਜੇ ਕੋਈ ਗੱਲਬਾਤ ਤੁਹਾਡੇ ਨਾਲ ਘਟਨਾ ਵਾਪਰੀ ਆ, ਉਹ ਚੀਜ਼ ਨੂੰ ਅਸੀਂ ਆਪਣੀ ਵੀਡੀਓ ਦੇ ਵਿੱਚ ਐਡਜਸਟ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਤੇ
ਜ਼ਰੂਰ ਹੀ ਸ਼ਾਮਲ ਕਰਾਂਗੇ ਆਪਾਂ।
ਹਾਂਜੀ।
ਹਾਂ ਹਾਂ, ਤੇ ਬਾਕੀ ਚਲੋ
ਚਲੋ ਜੀ, ਇਸੇ ਨਾਲ ਕਰ
ਇਸੇ ਨਾਲ ਕਰਦੇ ਹਾਂ ਆਪਾਂ ਐਂਡਿੰਗ ਇਹਦੀ ਪਾਰਟ ਦੀ ਜੀ।
ਸਤਿ ਸ੍ਰੀ ਅਕਾਲ ਜੀ
ਹਾਂਜੀ, ਸਤਿ
Thank you, ਧੰਨਵਾਦ।
ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ ਜੀ।